ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਨਵੀਂ ਵੀਡੀਓ 'ਚ। ਮੈਂ ਇੱਕ ਵਾਰੀ ਫੇਰ ਤੋਂ ਹਾਜ਼ਰ ਹੋਇਆ ਜੀ ਗੁਰਿੰਦਰ। ਅੱਜ ਇੱਕ ਜਿਹੜਾ ਵਿਸ਼ਾ ਵਾ, ਨਵਾਂ ਵਿਸ਼ਾ ਤਾਂ ਨਹੀਂ ਕਹੂੰਗਾ, ਬਹੁਤ ਵਾਰੀ ਗੱਲ ਹੋਈ ਆ, ਦੁਬਾਰਾ ਦੁਬਾਰਾ ਆਪਾਂ ਉਹੀ ਗੱਲਾਂ ਕਰਾਂਗੇ ਥੋੜ੍ਹੇ ਜਿਹੇ ਵੱਖਰੇ ਅੰਦਾਜ਼ ਦੇ ਨਾਲ, ਤੇ ਹਰ ਵਾਰ ਕੁਝ ਨਵਾਂ ਐਡ ਵੀਡੀਓ ਦੇ ਵਿੱਚ ਜ਼ਰੂਰ ਹੋਊਗਾ। ਬਹੁਤ ਵੱਡੀ ਸਮੱਸਿਆ ਜਿਹੜੀ ਅੱਜ ਦੀ ਰਿਸ਼ਤਿਆਂ ਨੂੰ ਲੈ ਕੇ ਸਮਝ ਨਹੀਂ ਆ ਰਹੀ, ਮੈਚਿਓਰ ਤੋਂ ਮੈਚਿਓਰ ਬੰਦਾ ਵੀ ਫੇਲ ਹੋ ਰਿਹਾ ਇਹਦੇ ਵਿੱਚ ਕਿ ਰਿਸ਼ਤਿਆਂ ਨੂੰ ਆਪਾਂ ਨਿਭਾ ਨਹੀਂ ਪਾ ਰਹੇ ਚੰਗੇ ਤਰੀਕੇ ਦੇ ਨਾਲ, ਮਤਲਬ ਰਿਸ਼ਤਿਆਂ ਦੇ ਵਿੱਚ ਐਡਜਸਟ ਨਹੀਂ ਕਰ ਪਾ ਰਹੇ। ਕਾਰਨ ਬੜੇ ਹੋ ਸਕਦੇ ਨੇ। ਚਾਰ ਕਾਰਨ ਜਿਹੜੇ ਮੈਨੂੰ ਲੱਗੇ ਕਿ ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਨੇ ਜਦੋਂ ਰਿਸ਼ਤਿਆਂ ਦੇ ਵਿੱਚ ਫਿੱਕ ਪੈਂਦੀ ਆ, ਤਾਂ ਉਹ ਚਾਰ ਗੱਲਾਂ ਕਹਿਣੀਆਂ ਨੇ ਤੁਹਾਨੂੰ, ਇਹਨਾਂ ਨੂੰ ਭੁੱਲਣਾ ਸਿੱਖ ਲਓ ਤੇ ਮੈਨੂੰ ਲੱਗਦਾ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੇ ਕਾਫੀ ਹੱਦ ਤੱਕ ਠੀਕ ਹੋ ਜਾਣਗੀਆਂ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿੱਧਾ ਮੈਂ ਵਿਸ਼ੇ ਦੇ ਉੱਤੇ ਆਉਣਾ ਵਾਂ। ਚਾਰ ਕਿਹੜੀਆਂ ਗੱਲਾਂ ਤੁਸੀਂ ਭੁੱਲਣੀਆਂ ਨੇ ਜੇ ਰਿਸ਼ਤਿਆਂ ਦਾ ਨਿੱਘ ਮਾਣਨਾ, ਆਨੰਦ ਮਾਣਨਾ। ਆਜੋ ਕਰਦੇ ਹਾਂ ਗੱਲਬਾਤ। ਪਹਿਲੀ ਗੱਲ ਭੁੱਲਣੀ ਆ ਜੀ ਪਾਸਟ, ਆਪਣਾ ਬੀਤਿਆ ਹੋਇਆ ਸਮਾਂ। ਹਰ ਬੰਦੇ ਦਾ ਪਾਸਟ ਹੁੰਦਾ, ਕਿਹਦਾ ਨਹੀਂ ਹੈਗਾ। ਤੁਹਾਡਾ ਪਾਸਟ ਆ, ਮੇਰਾ ਪਾਸਟ ਆ, ਜਿਹੜੇ ਵੀ ਸਾਡੇ ਨਾਲ ਲੋਕ ਜੁੜੇ, ਹਰੇਕ ਦਾ ਇੱਕ ਪਾਸਟ ਆ, ਕਿਸੇ ਦਾ ਚੰਗਾ ਕਿਸੇ ਦਾ ਮਾੜਾ। ਉਹਨੂੰ ਪ੍ਰਵਾਨ ਕਰਨਾ ਜਦੋਂ ਅਸੀਂ ਸਿੱਖ ਲਿਆ ਕਿ ਇਹ ਵਰਤਮਾਨ ਦੇ ਵਿੱਚ ਜਿਉਣਾ ਅਸੀਂ ਸਿੱਖ ਲਿਆ ਕਿਸੇ ਇਨਸਾਨ ਦੇ ਨਾਲ, ਤਾਂ ਆਪਾਂ ਕਾਮਯਾਬ ਹੋ ਜਾਵਾਂਗੇ, ਅੱਧੇ ਕਾਮਯਾਬ ਹੋ ਜਾਵਾਂਗੇ। ਤੇ ਇੱਕ ਸਾਹਮਣੇ ਵਾਲੇ ਦਾ ਵੀ ਫਰਜ਼ ਬਣਦਾ ਕਿ ਜੋ ਪਾਸਟ ਕੋਈ ਬੰਦਾ ਤੁਹਾਡਾ ਸੁਣ ਕੇ ਵੀ ਉਹਨੂੰ ਇਗਨੋਰ ਕਰ ਰਿਹਾ ਤੇ ਤੁਹਾਨੂੰ ਇਹ ਕਹਿ ਰਿਹਾ ਵੀ ਹਾਂ ਕੋਈ ਗੱਲ ਨਹੀਂ, ਵੀ ਆਪਾਂ ਅੱਜ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਰਹੇ ਹਾਂ, ਤੇ ਉਹ ਦੁਬਾਰਾ ਕਦੇ ਪਾਸਟ ਮੇਰੀ ਮਤਲਬ ਆਪਣੇ ਦੋਨਾਂ ਦੀ ਲਾਈਫ 'ਚ ਨਹੀਂ ਆਉਣਾ ਚਾਹੀਦਾ। ਸਾਹਮਣੇ ਵਾਲੇ ਦਾ ਫਰਜ਼ ਆ ਕਿ ਉਹ ਇਸ ਗੱਲ 'ਤੇ ਖਰਾ ਉਤਰੇ, ਆਪਣੇ ਪਾਸਟ ਨੂੰ ਉਹ ਛੱਡ ਦੇ, ਤਾਂ ਫਾਇਦਾ ਹੋਣਾ। ਤੁਸੀਂ ਅਕਸਰ ਦੇਖਿਆ ਹੋਊਗਾ ਜਦੋਂ ਵਿਆਹ ਤੈਅ ਹੁੰਦੇ ਨੇ ਤੇ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਸਿਆਣੇ ਸਾਨੂੰ ਇਹੀ ਗੱਲ ਸਮਝਾਉਂਦੇ ਆ ਵੀ ਭਾਈ ਗੱਲਾਂ ਨਾ ਸ਼ੇਅਰ ਕਰਿਓ ਆਪਣੇ ਪਾਸਟ ਦੀਆਂ, ਉਹਨਾਂ ਨੂੰ ਪਤਾ ਤਜਰਬੇ ਆ ਕਿ ਜੇ ਉਹ ਸਾਂਝੀਆਂ ਤੁਸੀਂ ਕਰ ਲੀਆਂ ਤਾਂ ਪ੍ਰੋਬਲਮਸ ਆ ਸਕਦੀਆਂ ਨੇ। ਇੱਕ ਇਹ ਵੀ ਤਰੀਕਾ, ਚਲੋ ਜੇ ਤੁਸੀਂ ਚੁੱਪ ਰਹਿ ਸਕਦੇ ਹੋ, ਤੁਸੀਂ ਪੁੱਛੋ ਹੀ ਨਾ, ਹਾਂ ਅੱਜ ਤੋਂ ਬਾਅਦ ਇੱਕ ਦੂਜੇ ਦੇ ਬਣ ਕੇ ਰਹੋ, ਫਿਰ ਤੀਜਾ ਬੰਦਾ ਕੋਈ ਨਹੀਂ ਆਉਣਾ ਚਾਹੀਦਾ। ਇਹ ਜ਼ਰੂਰ ਤੁਸੀਂ ਜ਼ਿੰਮੇਵਾਰੀ ਲਓ। ਤੇ ਜੇ ਤਾਂ ਤੁਸੀਂ ਚੁੱਪ ਰਹਿ ਸਕਦੇ ਹੋ, ਵੈਲ ਐਂਡ ਗੁੱਡ ਆ। ਜੇ ਨਹੀਂ ਰਹਿ ਸਕਦੇ, ਨਹੀਂ ਲੁਕੋ ਸਕਦੇ ਆਪਣੇ ਆਪਣੇ ਪਾਰਟਨਰ ਤੋਂ, ਹੋਣ ਵਾਲੇ ਹਮਸਫਰ ਤੋਂ ਨਹੀਂ ਲੁਕੋ ਸਕਦੇ, ਜੇ ਸਾਰਾ ਕੁਝ ਦੱਸਣਾ, ਤਾਂ ਉਹਨੂੰ ਇਹ ਗਾਰੰਟੀ ਜ਼ਰੂਰ ਦਿਓ ਕਿ ਉਹ ਮੇਰਾ ਬੀਤਿਆ ਹੋਇਆ ਸਮਾਂ ਸੀ, ਉਹ ਆਪਣੇ ਵਰਤਮਾਨ ਤੇ ਆਪਣੇ ਜਿਹੜਾ ਆਪਣੇ ਫਿਊਚਰ ਦੇ ਵਿੱਚ ਕਦੇ ਵੀ ਪ੍ਰੋਬਲਮ ਕ੍ਰੀਏਟ ਨਹੀਂ ਕਰੂਗਾ। ਸੋ ਇੱਕ ਇਹ ਯਕੀਨੀ ਬਣਾਉਣਾ ਜ਼ਰੂਰੀ ਹੁੰਦਾ ਵਾ। ਚਲੋ ਪਾਸਟ ਆਪਾਂ ਜਿਹੜੀ ਗੱਲ ਕੀਤੀ ਆ, ਇਹ ਵਿਆਹੇ ਜੋੜੇ ਦੀ ਕਰ ਲਈ ਵੀ ਜਿਹਦਾ ਵਿਆਹ ਹੋਣਾ ਵਾ, ਉੱਥੇ ਸਖਤੀ ਦੇ ਨਾਲ ਆਪਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ ਸਾਡੇ ਪਰਿਵਾਰ ਦੇ ਵੱਲੋਂ।
ਇੱਕ ਗੱਲ ਹੋਰ ਵੀ ਹੋ ਸਕਦੀ ਆ ਕਿ ਜਿਹੜੇ ਲੋਕ ਵਿਆਹ ਨਹੀਂ ਕਰਾਉਣਾ ਚਾਹੁੰਦੇ, ਉੱਦਾਂ ਦੋਸਤ ਬਣੇ ਨੇ ਜਾਂ ਕਿਸੇ ਇਸ਼ਕ ਦੇ ਵਿੱਚ ਪੈ ਗਏ ਉਹ, ਤਾਂ ਉਹਨਾਂ ਦਾ ਵੀ ਪਾਸਟ ਹੋ ਸਕਦਾ। ਉਹਨਾਂ ਨੇ ਵੀ ਜੇ ਰਿਸ਼ਤਾ ਨਿਭਾਉਣਾ ਤਾਂ ਬੀਤੀਆਂ ਗੱਲਾਂ ਆਪਾਂ ਨੂੰ ਛੱਡਣੀਆਂ ਪੈਣੀਆਂ ਨੇ। ਇਹ ਗੱਲਾਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ, ਜਿੰਨੇ ਵੀ ਸਾਡੇ ਸਰਕਲ ਦੇ ਵਿੱਚ ਲੋਕ ਨੇ, ਸਾਰਿਆਂ 'ਤੇ ਲਾਗੂ ਹੁੰਦੀਆਂ ਨੇ। ਉਹ ਪਾਸਟ ਕਿਵੇਂ ਭੁੱਲਣਾ ਕਿ ਮੰਨ ਲਓ ਕਿਸੇ ਨਾਲ ਸਾਡੀ ਲੜਾਈ ਹੋ ਗਈ ਸੀ, ਕੋਈ ਉਨੀ ਇੱਕੀ ਗੱਲ ਹੋ ਗਈ ਸੀ, ਸਾਡੇ ਮਨ ਦੇ ਵਿੱਚ ਕੋਈ ਵੀ ਫਿੱਕ ਪੈ ਗਿਆ ਕਿਸੇ ਗੱਲ ਨੂੰ ਲੈ ਕੇ, ਕਹਿ ਲਓ ਵੀ ਕੋਈ ਮਨੋਂ ਉਤਰ ਗਿਆ ਸੀ, ਤਾਂ ਉਹ ਸੁਧਾਰਿਆ ਵੀ ਜਾ ਸਕਦਾ, ਰਿਕਵਰ ਕੀਤਾ ਜਾ ਸਕਦਾ। ਕਿਸੇ ਇੱਕ ਨੂੰ ਸ਼ੁਰੂਆਤ ਕਰਨੀ ਪੈਣੀ ਆ ਵੀ ਚੱਲ ਕੋਈ ਗੱਲ ਨਹੀਂ, ਜੋ ਹੋਇਆ ਉਹ 'ਤੇ ਮਿੱਟੀ ਪਾਓ, ਵੀ ਅੱਗੇ ਤੋਂ ਆਪਾਂ ਜਿਹੜਾ ਹੁਣ ਰਿਸ਼ਤਾ ਵਾ ਵਧੀਆ ਤਰੀਕੇ ਦੇ ਨਾਲ ਨਿਭਾਵਾਂਗੇ। ਪਾਸਟ ਭੁੱਲਣਾ ਸਿੱਖੋਗੇ ਤਾਂ ਵਰਤਮਾਨ ਨੂੰ ਵੀ ਤੁਸੀਂ ਜਿਉਣਾ ਸਿੱਖੋਗੇ ਤੇ ਫਿਊਚਰ ਜਿਹੜੇ ਪਲਾਨ ਨੇ ਰਿਸ਼ਤਿਆਂ ਨੂੰ ਲੈ ਕੇ ਉਹ ਵਧੀਆ ਤਰੀਕੇ ਦੇ ਨਾਲ ਕਰ ਪਾਓਗੇ। ਦੂਜੀ ਚੀਜ਼ ਭੁੱਲੋ ਇੱਕ ਦੂਜੇ ਦੀਆਂ ਕਮੀਆਂ। ਦੂਜੇ ਦੀਆਂ ਕਮੀਆਂ ਭੁੱਲਣੀਆਂ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਇਹ ਧਰਤੀ 'ਤੇ ਕੋਈ ਇਨਸਾਨ ਪਰਫੈਕਟ ਨਹੀਂ। ਜੇ ਵਿਆਹ ਦੀ ਉਹ ਗੱਲ ਕੀਤੀ ਆ, ਜੋ ਤੁਸੀਂ ਲੱਭਣ ਜਾਓਗੇ ਤੁਹਾਨੂੰ ਐਕੂਰੇਟ ਮਿਲਦਾ? ਕੀ ਤੁਸੀਂ ਕੱਲੀ ਕੱਲੀ ਗੱਲ ਵੀ ਕੁੜੀ ਆ ਜਾਂ ਮੁੰਡਾ ਸੋਹਣਾ ਵੀ ਹੋਵੇ, ਸੋਹਣੀ ਹੋਵੇ, ਉਹ ਪੜ੍ਹਿਆ ਲਿਖਿਆ ਹੋਵੇ ਜਾਂ ਉਹਨੇ ਬਹੁਤ ਡਿਗਰੀਆਂ ਲਈਆਂ ਹੋਣ, ਫਿਰ ਵੈਲ ਸੈਟਲਡ ਹੋਵੇ, ਬਹੁਤ ਵਧੀਆ ਉਹਦੀ ਇਨਕਮ ਹੋਵੇ, ਤਨਖਾਹ ਚੰਗੀ ਹੋਵੇ, ਜੇ ਬਿਜ਼ਨਸਮੈਨ ਆ ਕੋਈ ਤਾਂ ਬਹੁਤ ਉਹਦਾ ਬਿਜ਼ਨਸ ਪੀਕ 'ਤੇ ਹੋਵੇ, ਬਹੁਤ ਵਧੀਆ ਉਹਨੂੰ ਆਊਟਪੁੱਟ ਨਿਕਲਦੀ ਹੋਵੇ ਸਾਲ ਦੀ। ਬਹੁਤ ਕੁਝ ਸੋਚਦਾ ਬੰਦੇ ਦੀਆਂ ਸੋਚਾਂ ਦਾ ਤਾਂ ਐਂਡ ਹੀ ਨਹੀਂ, ਪਰ ਸਾਰਾ ਕੁਝ ਨਹੀਂ ਮਿਲਦਾ ਹੁੰਦਾ। ਕਮੀਆਂ ਨੇ ਹਰ ਬੰਦੇ ਦੇ ਵਿੱਚ ਨੇ। ਕੁਝ ਕਮੀਆਂ ਜਿਹੜੀਆਂ ਉਹ ਪਹਿਲਾਂ ਪਤਾ ਲੱਗ ਜਾਂਦੀਆਂ ਨੇ ਆਪਾਂ ਨੂੰ, ਕੁਝ ਕਮੀਆਂ ਜਦੋਂ ਆਪਾਂ ਕਿਸੇ ਦੇ ਨਾਲ ਸਮਾਂ ਬਿਤਾਉਣਾ ਸ਼ੁਰੂ ਕਰਦੇ ਹਾਂ, ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ, ਉਦੋਂ ਪਤਾ ਲੱਗਦੀਆਂ ਨੇ। ਸੋ ਕਮੀਆਂ ਦੇ ਵਿੱਚ ਐਡਜਸਟ ਕਰਨਾ ਹੀ ਤਾਂ ਜ਼ਿੰਦਗੀ ਆ। ਤੁਹਾਨੂੰ ਸਾਰਾ ਕੁਝ ਤੁਹਾਡੇ ਮੁਤਾਬਕ ਨਹੀਂ ਮਿਲਣ ਵਾਲਾ, ਫਿਰ ਤਾਂ ਤੁਹਾਨੂੰ ਰੱਬ ਮਿਲ ਜੂਗਾ ਵੀ ਜੇ ਤੁਸੀਂ ਇਹ ਸਾਰਾ ਕੁਝ ਜੋ ਸੋਚਦੇ ਹੋ ਉਹੀ ਤੁਹਾਨੂੰ ਮਿਲੀ ਜਾਵੇ, ਇੱਦਾਂ ਨਹੀਂ ਕਦੇ ਵੀ ਹੁੰਦਾ। ਕੋਈ ਬੰਦਾ ਪਰਫੈਕਟ ਨਹੀਂ, ਜਿੱਦਾਂ ਮੈਂ ਕਿਹਾ। ਤਾਂ ਇੱਕ ਤੁਹਾਨੂੰ ਉਦਾਹਰਣ ਮੈਂ ਹੋਰ ਦੇ ਦਿੰਦਾ। ਤੁਹਾਡੇ ਭੈਣ ਭਰਾ ਨੇ, ਤੁਹਾਡੇ ਮਾਂ-ਬਾਪ ਨੇ, ਕੀ ਉਹਨਾਂ ਨਾਲ ਤੁਹਾਡੀ ਸੋਚ ਮਿਲਦੀ ਆ? ਨਹੀਂ ਮਿਲਦੀ, ਹਮੇਸ਼ਾ ਨਹੀਂ ਮਿਲਦੀ। ਕਿਤੇ ਨਾ ਕਿਤੇ ਤੁਹਾਡੇ ਜਿਹੜੇ ਵਿਚਾਰ ਨੇ ਉਹ ਵੱਖਰੇ ਹੋ ਜਾਂਦੇ ਨੇ। ਵਿਚਾਰਾਂ ਦੀ ਲੜਾਈ ਹੋ ਜਾਂਦੀ ਆ, ਮਾਵਾਂ ਨਾਲ ਹੋ ਜਾਂਦੀ, ਪਿਓ ਦੇ ਨਾਲ ਹੋ ਜਾਂਦੀ ਆ, ਭਰਾ ਨਾਲ ਹੋ ਜਾਂਦੀ ਆ। ਫਿਰ ਆਪਾਂ ਹਮਸਫਰ ਤੋਂ ਕਿਉਂ ਇਹ ਉਮੀਦ ਕਰਦੇ ਹਾਂ ਕਿ ਉਹ ਉੱਦਾਂ ਹੀ ਸਾਰਾ ਕੁਝ ਹੋਊਗਾ ਜੋ ਤੁਸੀਂ ਸੋਚ ਰਹੇ ਹੋ? ਸੋ ਉੱਥੇ ਵੀ ਸੁਭਾਅ ਆ, ਹਰ ਬੰਦੇ ਦੇ ਵੱਖਰੇ ਨੇ, ਇੱਕ ਵੀ ਬੰਦੇ ਦਾ ਸੁਭਾਅ ਮੈਚ ਨਹੀਂ ਕਰਦਾ। ਜੇ 10 ਗੱਲਾਂ ਕਿਸੇ ਦੀਆਂ ਮੈਚ ਕਰ ਗਈਆਂ ਤਾਂ ਹੋ ਸਕਦਾ ਕਿ ਉਹ 50 ਗੱਲਾਂ ਇਹੋ ਜਿਹੀਆਂ ਹੋਣ ਜੋ ਮੈਚ ਨਹੀਂ ਕਰਦੀਆਂ ਹੁੰਦੀਆਂ। ਸੋ ਜਿਹੜੀਆਂ 10 ਗੱਲਾਂ ਮੈਚ ਕਰਦੀਆਂ, ਉਹਨਾਂ 'ਤੇ ਧਿਆਨ ਦੇ ਕੇ ਤੁਸੀਂ ਜੇ ਰਿਸ਼ਤਾ ਨਿਭਾਓਗੇ ਤਾਂ ਵੀ ਤੁਸੀਂ ਸਫਲ ਹੋ। ਤੀਜੀ ਗੱਲ ਭੁੱਲ ਜਾਓ, ਬਹਿਸ ਬਿਲਕੁਲ ਨਹੀਂ ਕਰਨੀ। ਜਦੋਂ ਵੀ ਲੜਾਈ ਹੁੰਦੀ ਆ, ਕਲੇਸ਼ ਹੁੰਦਾ, ਤਾਂ ਉੱਥੇ ਜੇ ਤੁਸੀਂ ਬਹਿਸ ਦੇ ਵਿੱਚ ਪੈ ਗਏ ਤਾਂ ਉਹਦਾ ਕੋਈ ਐਂਡ ਨਹੀਂ ਹੈ। ਕਹਿੰਦੇ ਹੁੰਦੇ ਆ ਨਾ ਵੀ ਲੱਸੀ ਤੇ ਬਹਿਸ ਜਿੰਨੀ ਮਰਜ਼ੀ ਵਧਾ ਲਓ, ਉਹ ਨਹੀਂ ਕਦੇ ਵੀ ਮੁੱਕਣੀ।
ਸੋ ਉਹ ਇਹ ਗੱਲ 'ਤੇ ਆਪਾਂ ਨੂੰ ਗੌਰ ਕਰਨਾ ਪੈਣਾ। ਮੈਚੁਰਿਟੀ ਇਹੀ ਹੁੰਦੀ ਆ ਕਿ ਜਦੋਂ ਵੀ ਕੋਈ ਗੱਲ ਹੋ ਗਈ, ਹੁਣ ਘਰ ਦੇ ਵਿੱਚ ਕਹਿੰਦੇ ਆ ਭਾਂਡੇ ਆ ਉਹ ਤਾਂ ਖੜਕਣੇ ਹੀ ਆ, ਅਤੇ ਜੇ ਤੁਸੀਂ ਸਫਾਈਆਂ ਦੇਣ ਲੱਗ ਗਏ, ਦੂਜੇ 'ਤੇ ਇਲਜ਼ਾਮ ਲਾਈ ਜਾਂਦੇ ਹੋ, ਪੁਰਾਣੀਆਂ ਗੱਲਾਂ ਛੇੜ ਕੇ ਬਹਿ ਗਏ, ਉਦੋਂ ਤੂੰ ਐਂ ਕੀਤਾ ਸੀ, ਉਦੋਂ ਤੂੰ ਐਂ ਕੀਤਾ ਸੀ, ਮੈਂ ਉਦੋਂ ਵੀ ਤੈਨੂੰ ਛੱਡਤਾ, ਅਤੇ ਅੱਗਿਓਂ ਫਿਰ ਨਾ ਤਾਂ ਬੰਦਾ ਘੱਟ ਆ ਨਾ ਜਨਾਨੀ ਘੱਟ ਆ, ਦੋਨੋਂ ਇੱਕ ਦੂਜੇ 'ਤੇ ਚੜ੍ਹ ਕੇ ਆਉਂਦੇ ਆ। ਇੱਕ ਜਣੇ ਨੂੰ ਚੁੱਪ ਕਰਨਾ ਪੈਂਦਾ। ਫਿਰ ਇੱਥੇ ਮੇਰੀਆਂ ਭੈਣਾਂ ਕੁਝ ਕਹਿ ਦਿੰਦੀਆਂ ਹੁੰਦੀਆਂ ਜੀ ਤੁਸੀਂ ਹਮੇਸ਼ਾ ਇਹ ਗੱਲ ਕਹਿੰਦੇ ਹੋ ਵੀ ਜਨਾਨੀਆਂ ਹੀ ਚੁੱਪ ਕਿਉਂ ਕਰਨ, ਬੰਦੇ ਕਿਉਂ ਨਹੀਂ ਚੁੱਪ ਕਰਦੇ? ਸੋ ਬੰਦਿਆਂ ਨੂੰ ਵੀ ਕਹਿ ਦਿੰਦਾ, ਜੇ ਤੁਸੀਂ ਚੁੱਪ ਕਰ ਸਕਦੇ ਹੋ ਤਾਂ ਤੁਸੀਂ ਚੁੱਪ ਕਰ ਜਾਇਆ ਕਰੋ। ਹੁਣ ਬੰਦੇ ਕਹਿਣਗੇ ਜੀ ਅਸੀਂ ਤਾਂ ਚੁੱਪ ਹੀ ਰਹਿੰਦੇ ਹਾਂ, ਜਦੋਂ ਦੇ ਵਿਆਹੇ ਹੋਏ ਆ, ਜਦੋਂ ਦਾ ਵਿਆਹ ਕਰਾਇਆ ਵਾ, ਅਸੀਂ ਤਾਂ ਬੋਲਦੇ ਹੀ ਨਹੀਂ। ਕੁਝ ਇਹੋ ਜਿਹੇ ਵੀ ਭੋਲੇ ਹੈਗੇ ਆ ਮੇਰੇ ਭਰਾ। ਸੋ ਦੋਨੋਂ ਪਾਸਿਆਂ ਤੋਂ ਇਹ ਚੀਜ਼ ਹੋਣੀ ਚਾਹੀਦੀ ਹੈ। ਜਦੋਂ ਲੱਗੇ ਨਾ ਵੀ ਗੁੱਸਾ ਸਾਹਮਣੇ ਵਾਲੇ ਦਾ ਜ਼ਿਆਦਾ ਹੋ ਗਿਆ, ਤਾਂ ਜੇ ਤੁਸੀਂ ਕੰਟਰੋਲ ਕਰ ਸਕਦੇ ਹੋ ਕਰ ਲਓ, ਬਾਹਰ ਚੱਲ ਜਾਓ, ਕਿਤੇ ਨੇੜੇ ਤੇੜੇ ਗੇੜਾ ਮਾਰ ਆਓ, ਬਾਹਰ ਨਹੀਂ ਜਾਣਾ ਛੱਤ 'ਤੇ ਚੱਲ ਜਾਓ, ਮਤਲਬ ਉਸ ਸਿਚੁਏਸ਼ਨ ਤੋਂ ਤੁਸੀਂ ਦੂਰ ਜਾਣਾ ਵਾ। ਜੇ ਨਹੀਂ ਜਾਓਗੇ ਫਿਰ ਲੜਾਈ ਵੱਧ ਜੂਗੀ, ਲੜਾਈ ਵਧੂਗੀ ਤਾਂ ਰਿਸ਼ਤੇ ਖਰਾਬ ਹੋਣਗੇ, ਉਹਨਾਂ ਦੇ ਵਿੱਚ ਸੁਧਾਰ ਕਦੇ ਹੋਣੇ ਹੀ ਨਹੀਂ। ਸੋ ਬਹਿਸ ਦੇ ਵਿੱਚ, ਸਫਾਈਆਂ ਦੇਣ ਦੇ ਵਿੱਚ ਕਦੇ ਨਹੀਂ ਪੈਣਾ। ਚੁੱਪ, ਇਹਦਾ ਜਿਹੜਾ ਨਿਚੋੜ ਆ ਇਹ ਨਿਕਲਦਾ ਕਿ ਚੁੱਪ ਰਹਿਣਾ ਸਿੱਖ ਲਓ। ਚੌਥੀ ਗੱਲ ਜੀ, ਭੁੱਲਣੀ ਆ, ਉਮੀਦ ਰੱਖਣੀ। ਇਹ ਵੀ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀ ਆ, ਜਿਹੜੀ ਆਪਾਂ ਉਮੀਦ ਰੱਖਦੇ ਹਾਂ। ਚੰਗਾ ਭਲਾ ਰਿਸ਼ਤਾ ਚੱਲ ਰਿਹਾ, ਠੀਕ ਆ, ਬੰਦਾ ਫਰਜ਼ ਨਿਭਾ ਰਿਹਾ ਵਾ। ਜੇ ਹੁਣ ਆਪਾਂ ਸਾਰਾ ਵੀਡੀਓ ਪਤੀ ਪਤਨੀ 'ਤੇ ਹੀ ਚਲੋ ਆਧਾਰਿਤ ਕਰਤਾ, ਤਾਂ ਉਹਨਾਂ ਦੀ ਉਦਾਹਰਣ ਫੇਰ ਦੇ ਦਿੰਦਾ। ਹੁਣ ਪਤੀ ਵੀ ਕੋਈ ਕਮੀਆਂ ਤਾਂ ਛੱਡਦੇ ਨਹੀਂ ਹੈਗੇ, ਫਰਜ਼ ਨਿਭਾਉਂਦੇ ਨੇ। ਅਤੇ ਜੇ ਆਪਾਂ ਲੇਡੀਜ਼ ਦੀ ਗੱਲ ਕਰੀਏ, ਉਹ ਵੀ ਸਾਰੇ ਫਰਜ਼ ਨਿਭਾਉਂਦੀਆਂ ਨੇ, ਜੋ ਵੀ ਘਰ ਦੇ ਕੰਮਕਾਰ ਆ, ਬੱਚੇ ਸਾਂਭਣੇ ਆ, ਬਹੁਤ ਸਾਰੇ ਉਹ ਘਰੇ ਰਹਿ ਕੇ ਬਿਜ਼ੀ ਨੇ, ਆਪਾਂ ਬਾਹਰ ਰਹਿ ਕੇ ਬਹੁਤ ਜ਼ਿਆਦਾ ਬਿਜ਼ੀ ਆ। ਅਤੇ ਕੁਝ ਲੇਡੀਜ਼ ਘਰੇ ਵੀ ਬਿਜ਼ੀ ਆ, ਉਹ ਜੋਬ ਵੀ ਕਰਦੀਆਂ, ਬਾਹਰ ਰਹਿ ਕੇ ਵੀ ਬਿਜ਼ੀ ਆ। ਸੋ ਇਹ ਜੇ ਜ਼ਿੰਦਗੀ ਚੱਲ ਰਹੀ ਆ, ਆਪੋ ਆਪਣੇ ਫਰਜ਼ ਜੇ ਨਿਭਾ ਰਹੇ ਆ ਤਾਂ ਬਹੁਤ ਤੁਸੀਂ ਸੁਖੀ ਹੋ। ਜੇ ਤੁਸੀਂ ਇਹ ਉਮੀਦ ਕਰੀ ਬੈਠੇ ਹੋ, ਹਾਏ ਜੀ ਪਤੀ ਆਊਗਾ, ਆ ਕੇ ਮੇਰਾ ਹਾਲ ਚਾਲ ਪੁੱਛੂਗਾ, ਸਭ ਤੋਂ ਪਹਿਲਾਂ ਮੇਰੇ ਨਾਲ ਗੱਲ ਕਰੂਗਾ, ਅਤੇ ਹੋਰ ਪਤਾ ਨਹੀਂ ਕੀ ਕੀ ਉਮੀਦਾਂ। ਅਤੇ ਜਿਹੜੇ ਪਤੀ ਨੇ ਉਹ ਵੀ ਉਮੀਦਾਂ ਰੱਖਦੇ ਆ ਵੀ ਮੈਂ ਘਰ ਆਇਆ ਵਾਂ, ਮੇਰੀ ਪੂਰੀ ਸੇਵਾ ਹੋਵੇ, ਪ੍ਰਾਹੁਣਿਆਂ ਵਾਂਗੂ ਸੇਵਾ ਹੋਵੇ। ਠੀਕ ਆ, ਜਿਹੜੀਆਂ ਚੰਗੀਆਂ ਲੇਡੀਜ਼ ਨੇ ਉਹਨਾਂ ਨੂੰ ਪਤਾ ਵਾ ਕਿ ਘਰ ਆਏ ਨੂੰ ਪਾਣੀ ਪੁੱਛਣਾ ਵਾ, ਅਤੇ ਜਿਹੜੇ ਜੈਂਟਸ ਨੇ ਉਹਨਾਂ ਨੂੰ ਵੀ ਪਤਾ ਵਾ, ਸਿਆਣੇ ਜੈਂਟਸ ਨੂੰ ਪਤਾ ਵਾ ਵੀ ਘਰੇ ਜਾ ਕੇ ਸਾਰੇ ਦੁੱਖ ਸੁੱਖ ਘਰ ਵਾਲੀ ਦੇ ਨਾਲ ਹੀ ਫੋਲਣੇ ਆ। ਅਤੇ ਜੇ ਤੁਸੀਂ ਬਹੁਤ ਜ਼ਿਆਦਾ ਇੱਕ ਸੁਪਨੇ ਸਜਾਏ ਹੋਏ ਆ ਵੀ ਇੱਦਾਂ ਟਰੀਟ ਕਰੇ ਮੈਨੂੰ ਹਸਬੈਂਡ, ਮੈਨੂੰ ਇੱਦਾਂ ਟਰੀਟ ਕਰੇ ਵਾਈਫ, ਫਿਰ ਤੁਸੀਂ ਦੁਖੀ ਹੋਵੋਗੇ। ਰਿਸ਼ਤਾ ਚੱਲ ਰਿਹਾ ਵਾ ਵਧੀਆ ਤਾਂ ਚੱਲਣ ਦਿਓ। ਬਹੁਤ ਜ਼ਿਆਦਾ ਉਮੀਦਾਂ ਨਾ ਕਈ ਵਾਰੀ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀਆਂ ਨੇ। ਅਤੇ ਤੁਸੀਂ ਇਮੈਜੀਨੇਸ਼ਨ ਦੇ ਵਿੱਚ ਕੁਝ ਹੋਰ ਸੋਚੀ ਬੈਠੇ ਹੋ, ਘਰ ਜਾ ਕੇ ਕੁਝ ਹੋਰ ਹੋ ਰਿਹਾ, ਲੇਡੀਜ਼ ਕੁਝ ਹੋਰ ਸੋਚੀ ਬੈਠੀਆਂ, ਜਦੋਂ ਘਰ ਵਾਲਾ ਘਰੇ ਆਇਆ ਉਦੋਂ ਕੁਝ ਹੋਰ ਹੋ ਰਿਹਾ। ਸੋ ਇਹਨਾਂ ਗੱਲਾਂ ਨੂੰ ਵੀ ਇਗਨੋਰ ਕਰਨਾ ਸਿੱਖਣਾ ਪੈਣਾ ਵਾ। ਇਹ ਇੱਕ ਸੱਚਾਈ ਆ ਜੀ।
ਆਪਾਂ ਇਹ ਨਹੀਂ ਕਿ ਇੱਕ ਦੂਜੇ ਦੀ ਹਸਬੈਂਡ ਵਾਈਫ ਕੇਅਰ ਨਹੀਂ ਕਰਦੇ। ਹੁਣ ਕਈ ਕੇਅਰ ਕਰਦੇ ਨੇ, ਉਹ ਜ਼ਾਹਰ ਨਹੀਂ ਕਰ ਪਾਉਂਦੇ, ਕਿ ਜ਼ਾਹਰ ਹੀ ਕਰੀ ਜਾਂਦੇ, ਕੇਅਰ ਦਿਲੋਂ ਨਹੀਂ ਕਰਦੇ। ਸੋ ਦਿਲੋਂ ਹੋਣਾ ਚਾਹੀਦਾ ਸਾਰਾ ਕੁਝ। ਇਹ ਸਾਰੀਆਂ ਗੱਲਾਂ ਦਾ ਤੁਸੀਂ ਖਿਆਲ ਰੱਖੋ। ਮੈਨੂੰ ਉਮੀਦ ਆ ਰਿਸ਼ਤੇ ਤੁਹਾਡੇ ਬਹੁਤ ਚੰਗੇ ਨਿਭਣਗੇ ਜੀ, ਤੇ ਉਮੀਦ ਕਰਦਾ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਊਗੀ। ਇੰਨੀਆਂ ਕੁ ਗੱਲਾਂ ਅੱਜ ਲਈ ਪ੍ਰਵਾਨ ਕਰਿਓ। ਹੁਣ ਵਾਰੀ ਜਿਹੜੀ ਆ ਤੁਹਾਡੇ ਨਾਮ ਪਿਛਲੀ ਵੀਡੀਓ 'ਚ ਜਿਹੜੇ ਆਏ ਉਹ ਬੋਲਣ ਦੀ। YouTube ਤੇ ਜਿਹੜੇ ਕਮੈਂਟ ਆਏ ਨੇ ਜੀ ਪਿਛਲੀ ਵੀਡੀਓ 'ਚ, ਸਭ ਤੋਂ ਪਹਿਲਾ ਕਮੈਂਟ ਹੈ ਜੀ ਪਰਮਿੰਦਰ ਕੌਰ ਜੀ ਦਾ, ਧੰਨਵਾਦ। ਸੁਰਿੰਦਰ ਕੌਰ ਲੁਧਿਆਣੇ ਵਾਲੇ, ਕੌਰ ਕੁਈਨ, ਡਾਕਟਰ ਵਰਿੰਦਰ ਸਿੰਘ, ਸੁਰਜੀਤ ਸਿੰਘ, ਹਰਬੰਸ ਕਲਿਆਣ ਲਿਖਦੇ ਨੇ ਜੀ, ਜ਼ਿੰਦਗੀ ਵਿੱਚ ਕਦੇ ਨਾ ਹਾਰੋ, ਰੱਬ ਤੁਹਾਡਾ ਜ਼ਰੂਰ ਸਾਥ ਦਿੰਦਾ। ਮੈਂ ਕਦੇ ਵੀ ਸੋਚਿਆ ਨਹੀਂ ਵੀਰ ਜੀ, ਮਿਹਨਤ ਕਰਨਾ ਨਾ ਛੱਡੋ, thank you. ਠੀਕ ਆ ਜੀ, ਤੁਹਾਡਾ ਵੀ ਧੰਨਵਾਦ। ਮਨਜੀਤ ਕੌਰ ਜੀ, ਇਹ ਵੀ ਹਰ ਵੀਡੀਓ, ਤਕਰੀਬਨ ਹਰ ਵੀਡੀਓ ਤੇ ਕਮੈਂਟ ਕਰਦੇ ਨੇ, ਲਿਖਦੇ ਨੇ ਕਿ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਹੀ ਵਧੀਆ ਗੱਲਾਂ ਦੱਸੀਆਂ ਗਈਆਂ ਹਨ। ਅੱਗੇ ਆ ਜੀ ਸਤਿੰਦਰ, ਇਹ ਵੀ ਲਿਖਦੇ ਨੇ I like your videos, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹੁਣ ਫੇਸਬੁੱਕ ਤੇ ਆ ਜਾਂਦੇ ਆ ਜੀ। ਫੇਸਬੁੱਕ ਤੇ ਜਿਹੜੇ ਨਾਮ ਆਏ ਨੇ ਪਿਛਲੀ ਵੀਡੀਓ 'ਚ, ਸਭ ਤੋਂ ਪਹਿਲਾਂ ਜੀ ਦਵਿੰਦਰ ਘੁਮਾਣ, ਵਿਜੇ ਕੁਮਾਰ ਸ਼ਰਮਾ, ਭਜਨੀਕ ਸਿੰਘ, ਭੋਲਾ ਸਿੰਘ, ਸੁਖਦੇਵ ਸਿੰਘ, ਅਸ਼ੋਕ ਰਾਣਾ, ਲਾਭ ਸਿੰਘ, ਸੇਠੀ ਸਿੰਘ ਸਰਾ, ਵਿਨੋਦ ਬੱਬਰ, ਨਿਰਮਲ ਚਾਨਾ, ਬੱਲ ਬਰਾੜ ਕੌਰ, ਮਨਜੀਤ ਗਰੇਵਾਲ, ਕਿਰਨ ਸਿੱਧੂ, ਦਵਿੰਦਰ ਕੌਰ ਤੇ ਲਖਵੀਰ ਸਿੰਘ ਜੀ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ ਜੀ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਨਾ।